ਸਤਿ ਸ੍ਰੀ ਅਕਾਲ ਦੋਸਤੋ, ਅੱਜ ਹੈਗੀ ਹੈ ਤਰੀਕ 27 ਸਤੰਬਰ 2025, ਦਿਨ ਸ਼ਨੀਵਾਰ। ਤੇ ਅੱਜ ਅਸੀਂ ਬਠਿੰਡਾ, ਜਗ੍ਹਾ ਹੈਗੀ ਇਹ ਬਠਿੰਡਾ ਬੀਬੀ ਵਾਲਾ ਚੌਂਕ। ਬੀਬੀ ਵਾਲੇ ਚੌਂਕ ਤੋਂ ਅੱਜ ਅਸੀਂ 400 ਕਿਲੋਮੀਟਰ ਦੀ BRM ਸ਼ੁਰੂ ਕਰਨ ਲੱਗੇ ਹਾਂ। ਤੇ ਆਹ ਸੱਜਣ ਇੱਥੇ ਸਾਈਕਲਿਸਟ ਆਏ ਆ, ਲਗਭਗ ਹੈਗੇ ਆ ਅਸੀਂ 30 ਜਾਣੇ ਦੇ ਕਰੀਬ। 400 ਕਿਲੋਮੀਟਰ ਦੀ ਰਾਈਡ ਦੇ ਵਿੱਚ ਮੇਰਾ ਬੇਲੀ ਗਗਨ ਤੇ ਨਾਲ ਮੁੰਡਾ ਮੁਕਤਸਰੀਆ,
ਬਦਾਮਾਂ ਵਾਲਾ।
ਬਦਾਮਾਂ ਵਾਲਾ ਮੁੰਡਾ ਸਾਡਾ ਨਵਜੋਤ। ਨਵਜੋਤ।
ਮੈਂ ਨਾ ਕਿਆ ਕਰੀ।
ਤੇ ਸੱਪ ਨੂੰ ਵੀ ਲਿਆਂਦਾ ਨਾਲ ਤੁਸੀਂ। ਆਹ ਸਾਡੇ ਹੈਗੇ ਸੱਜਣ ਬੇਲੀ। ਰੂਟ ਹੋਣ ਵਾਲਾ ਹੈਗਾ ਜੀ ਸਾਡਾ ਅੱਜ ਬਠਿੰਡੇ ਤੋਂ ਮਾਨਸਾ, ਭੀਖੀ। ਹਾਂ, ਸਿੱਧਾ ਹੀ ਜਾਣਾ। ਮਾਨਸਾ, ਭੀਖੀ ਤੇ ਗਾਂਹ ਸੁਨਾਮ, ਸੁਨਾਮ ਤੋਂ ਗਾਂਹ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਗਾਂਹ ਪਟਿਆਲਾ, ਰਾਜਪੁਰਾ ਤੇ ਬਨੂੜ ਜਾ ਕੇ ਸਾਡਾ ਜਿਹੜਾ ਹੈਗਾ ਉੱਥੋਂ ਅਸੀਂ ਮੁੜਨਾ ਹੈ। ਉੱਥੇ 200 ਕਿਲੋਮੀਟਰ ਹੋਊਗਾ, 205 ਕਿਲੋਮੀਟਰ, ਤੇ ਉੱਥੋਂ ਅਸੀਂ ਵਾਪਸ ਮੁੜਨਾ ਹੈ। ਤੇ ਰੌਣਕਾਂ ਲੱਗਣਗੀਆਂ ਅੱਜ। ਪਿਛਲੀ ਵਾਰੀ ਜਦੋਂ 300 ਲਾਈ, ਉਹ ਰਾਤ ਨੂੰ ਲਾਈ ਸੀ, ਇਸ ਕਰਕੇ ਅਸੀਂ ਵੀਡੀਓ ਵਾਡੀਓ ਨਹੀਂ ਬਣਾਈ ਸੀਗੀ ਉਦੋਂ। ਤੇ ਅੱਜ ਦਿਨੇ ਨਾਲੇ ਇਹ ਸਾਡਾ ਜਿਹੜਾ ਰੂਟ ਆ, ਇਹ ਮੈਂ ਕਦੇ ਗਿਆ ਵੀ ਨਹੀਂਗਾ ਇਸ ਰੂਟ ਤੇ। ਮਾਨਸਾ ਤੱਕ ਗਏ ਆ, ਮਾਨਸਾ ਤੋਂ ਅੱਗੇ ਨਹੀਂ ਕਦੇ ਵੀ ਗਏਗੇ। ਜੁੜੇ ਰਹੋ, ਹੁਣ ਕਰਦੇ ਆਂ ਗੱਲਾਂ ਬਾਤਾਂ, ਦੇਖਦੇ ਆਂ ਆਪਣਾ ਮਾਹੌਲ ਅੱਜ ਦਾ। ਫੋਟੋਗ੍ਰਾਫੀ ਹੋ ਰਹੀ ਆ ਹੁਣ ਤੇ ਤਿਆਰੀ ਆ ਸਾਡੀ ਜਾਣ ਦੀ। ਨਾਲ ਨਵੀਨ ਦਿਉਰਾ ਜੀ ਵੀ ਅੱਜ ਮਲੋਟ ਤੋਂ।
ਹਾਂਜੀ।
ਲੰਘਦੇ ਸਾਰ ਖੱਬੇ ਹੱਥ 276 ਕਿਲੋਮੀਟਰ, 205 ਤੋਂ ਯੂ ਟਰਨ ਹੈ, 100 ਤੇ ਪਹਿਲਾ ਚੈੱਕ ਪੁਆਇੰਟ ਹੈ, 276 ਕਿਲੋਮੀਟਰ ਖੱਬੇ ਹੱਥ ਕੰਧੋਲਾ ਢਾਬਾ ਹੈ। ਕੰਧੋਲੇ ਢਾਬੇ ਤੋਂ ਆਪਾਂ ਸਿੱਧਾ ਸੰਗਰੂਰ ਤੋਂ ਆਪਾਂ ਰਾਮਪੁਰਾ ਬਠਿੰਡਾ।
ਬੋਲੋ।
ਰੂਟ ਬਾਰੇ ਇੱਕ ਵਾਰੀ ਉਹ ਚੈੱਕ ਕੰਧੋਲੇ ਢਾਬੇ ਤੇ ਦੇਖ ਲਾਂਗੇ, ਉੱਥੇ ਟਾਈਮਿੰਗ ਦੇ ਹਿਸਾਬ ਨਾਲ। ਹੋਟਲ ਉੱਥੇ ਹੀ ਹੈ, ਬ੍ਰੇਕਫਾਸਟ ਉੱਥੇ ਹੈ। ਉਹ ਸਰਟੀਫਿਕੇਟ ਤਾਂ ਹੀ ਰੱਖਣਾ ਢਾਬਾ ਆਪਾਂ। ਇੱਕ ਹੋਰ
ਬ੍ਰੇਕਫਾਸਟ 100 ਤੇ ਆ।
ਮਤਲਬ ਕਿ ਵਰਤਾਂ ਵਾਲਾ ਕੰਮ ਕਿਵੇਂ ਹੈ?
ਇਧਰੋਂ
3, 2। You are only and only one.
Yes.
All the best.
Hi Amit, ਆ ਜਾਓ।
5:10 ਤੇ ਸਾਨੂੰ ਇਹਨਾਂ ਨੇ ਛੱਡਤਾ, ਰੱਸਾ ਲਾਹਤਾ ਸਾਡਾ। ਬਠਿੰਡੇ ਸ਼ਹਿਰ ਦੇ ਵਿੱਚ ਦੀ ਜਾਣਾ ਹੈ। ਤਲਵੰਡੀ ਰੋਡ ਤੋਂ, ਕੋਟ ਸ਼ਮੀਰ ਤੋਂ ਮਾਨਸਾ ਨੂੰ ਰੋਡ ਜਿਹੜਾ ਜਾਂਦਾ। ਸਮਾਂ ਵੱਜ ਗਿਆ 7 ਤੇ 7 ਵਜੇ ਆਪਾਂ ਆ ਗਏ ਹੁਣ ਮਾਨਸਾ। ਮਾਨਸਾ ਕੈਂਚੀਆਂ ਦੇ ਉੱਤੇ ਤੇ ਮਾਨਸਾ ਦੇ ਜਿਹੜੇ ਸਾਈਕਲਿਸਟ ਵੀਰ ਆ, ਉਹਨਾਂ ਨੇ ਆਪਣੇ ਵਾਸਤੇ ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਸੀਗਾ ਇੱਥੇ।
50 45 ਹੋਊ ਸੁਨਾਮ।
2 ਘੰਟਿਆਂ ਦੇ ਵਿੱਚ ਲਗਭਗ ਵੀ ਅਸੀਂ 57 ਕਿਲੋਮੀਟਰ ਖਿੱਚਤੀ ਹੈ ਵਾਟ।
ਡਾਕਟਰ ਨਾਲ ਹੀ ਆ।
ਆ ਮੁੰਡਾ ਨਵਜੋਤ।
ਠੀਕ ਆ, ਮਿਲਦੇ ਆ।
ਤੇ ਆ ਗਗਨ।
Thank you, thank you, thank you ਬਾਈ।
ਸਹੀ ਗੱਲ ਹੈ।
ਠੀਕ ਹੈ, ਸਪੀਡ ਰੱਖੋ ਬਸ ਇੰਨੀ ਕਿ 30 32 ਦੀ, ਬਾਹਲੀ ਜ਼ਿਆਦਾ ਤੇਜ਼ ਨਾ ਕਰੋ, ਠੀਕ ਹੈ? 30 ਪਲੱਸ ਦੀ ਸਪੀਡ ਬਹੁਤ ਵਧੀਆ ਹੈ।
ਇੱਥੋਂ ਨਾ ਜੀ ਗਾਹਾਂ ਸੜਕ ਖਰਾਬ ਆਊਗੀ। ਆਪਣੀ 30 ਆਈ ਜਾਂਦੀ।
ਮਾੜਾ ਜਿਹਾ ਧਿਆਨ ਨਾਲ ਚੱਲਣਾ ਹੈਗਾ। ਉੱਚੀ ਨੀਵੀਂ ਜਿਹੀ ਹੈ ਨਾ, ਹੋਰ ਬਾਕੀ।
ਜਾਂਦੇ ਆ ਚੋਬਰ ਬੁੱਕ ਦੇ। ਸਾਡਾ ਬ੍ਰੇਕਫਾਸਟ ਪੁਆਇੰਟ ਆਉਣ ਵਾਲਾ, ਸੁਨਾਮ ਨੈਸ਼ਨਲ ਢਾਬਾ। ਬਹੁਤ ਸੋਹਣੀ ਸਪੀਡ ਕੱਢੀ ਆਈ ਮੁੰਡਿਆਂ ਨੇ, ਨਜ਼ਾਰਾ ਲਿਆਤਾ। ਸੁਨਾਮ ਊਧਮ ਸਿੰਘ ਵਾਲਾ, ਸੁਨਾਮ ਪਹੁੰਚਣ ਵਾਲੇ ਆ।
आलू वाला पराठा विद बटर, मैंने बोल दिया तो।
ਸਮਾਂ ਹੋ ਗਿਆ ਤੜਕੇ 8:30 ਤੇ ਪਹੁੰਚ ਗਏ ਆ ਸੁਨਾਮ। ਆਹ ਜਿਹੜੀ ਇੱਧਰ ਸੜਕ ਹੈ ਜਾਂਦੀ ਹੈ ਸੰਗਰੂਰ ਨੂੰ ਤੇ ਆਪਾਂ ਜਾਣਾ ਸਿੱਧਾ ਭਵਾਨੀਗੜ੍ਹ ਨੂੰ ਇੱਧਰ ਨੂੰ। ਹੁਣ ਇੱਥੇ 100 ਕਿਲੋਮੀਟਰ ਤੇ ਪਹਿਲੀ ਬ੍ਰੇਕ ਆ ਸਾਡੀ, ਬ੍ਰੇਕਫਾਸਟ। ਬ੍ਰੇਕਾਂ ਮਾਰ ਲਈਏ ਹੁਣ। ਚਾਹ ਪਾਣੀ ਨਾਲ ਬਰਫੀ, ਮੱਠੀਆਂ ਤੇ ਮੋਤੀਚੂਰ ਦੇ ਲੱਡੂ। ਆਏ ਹਾਏ, ਕੀ ਬਾਤ ਹੈ।
ਕਾਲਾ ਨਹੀਂ ਹੋਗਾ ਚਿੱਟਾ ਹੀ ਸਾਡੇ ਕੋਲ।
ਆ ਸਾਡਾ 12-13 ਬੰਦਿਆਂ ਦਾ ਗਰੁੱਪ ਆ। ਇਹ ਅਸੀਂ ਪਹਿਲਾਂ ਪਹੁੰਚੇ ਹਾਂ ਜਿਹੜੇ ਪਹਿਲੀ 100 ਜਿਹੜੀ ਅਸੀਂ ਪਹਿਲੇ ਚੈੱਕ ਪੁਆਇੰਟ ਤੇ ਆਏ ਹਾਂ। ਇੱਥੇ ਚੈੱਕ ਪੁਆਇੰਟ ਸੀਗਾ, ਇੱਥੇ ਸਾਈਨ ਸੂਨ ਕਰਤੇ ਆ, ਆਟੋਗ੍ਰਾਫ ਦੇਤੇ ਆਪੋ ਆਪਣੇ ਸਾਰਿਆਂ ਨੇ ਬਾਈਆਂ ਨੇ ਤੇ ਪਰੌਂਠੇ ਆ ਗਏ ਆ। ਪਰੌਂਠੇ ਹੁਣ ਛਕ ਲਈਏ। ਤੇ ਪੰਜਾਬੀ ਯੂਨੀਵਰਸਿਟੀ ਦਾ ਇੱਕ ਝਾਕਾ। ਪਟਿਆਲਾ ਕ੍ਰਾਸ ਕਰ ਲਿਆ। ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਹੁਣ ਪੁਲ ਬਣ ਗਿਆ। ਜਦੋਂ ਇੱਥੇ ਮੈਂ ਪਟਿਆਲੇ ਹੁੰਦਾ ਸੀਗਾ, 2014 ਤੋਂ 16 ਚ ਰਿਹਾ ਮੈਂ ਪਟਿਆਲੇ, ਉਦੋਂ ਆਹ ਪੁਲ ਪਲ ਨਹੀਂ ਸੀਗਾ ਬਣਿਆ। ਆਹ ਯੂਨੀਵਰਸਿਟੀ ਦੀ ਇਮਾਰਤ ਆ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਯੂਨੀਵਰਸਿਟੀ ਲੰਘ ਕੇ ਇੱਕ ਹਨਾ ਘੰਟਾ ਘਰ ਟਾਈਪ ਬਣਾਇਆ ਵਾ, ਇਹ ਵੀ ਨਵਾਂ ਹੀ ਬਣਿਆ। ਜਾਅਲੀ ਜਿਹਾ ਘੰਟਾ ਘਰ ਲੱਗਦਾ।
ਫਾਈਨਲੀ ਅੱਧ 'ਚ ਪਹੁੰਚ ਗਏ ਆ, 200 ਕਿਲੋਮੀਟਰ, ਗੰਗਾ ਨਗਰ ਢਾਬਾ। ਤੇ ਚੋਬਰ ਆਪਣੇ ਕਰ ਰਹੇ ਆ ਇੱਥੇ ਲੰਚ। ਆਪਾਂ ਵੀ ਹੁਣ ਛਕ ਲਈਏ ਦਾਲ ਚੌਲ, ਹਲਕਾ ਫੁਲਕਾ ਖਾਂਦੇ ਆ ਤੇ ਫਿਰ ਵਧਾਂਗੇ ਅੱਗੇ। ਲਓ ਵੀ, ਲੰਚ ਕਰਕੇ ਹੁਣ ਬਾਈ ਕਰਨ ਲੱਗੇ ਆ ਤਿਆਰੀ, ਤਾਮਾ ਜਾਮਾ ਕਸੀ ਜਾਂਦੇ ਆ, ਹੁਣ ਵਾਪਸੀ ਦੀ ਤਿਆਰੀ।
ਸਾਡੇ ਜੰਗ ਲੱਗ ਗਈ ਸੀਗੀ, ਅਸੀਂ ਫਿਰ ਆ ਕੇ।
ਚੜ ਗਿਆ ਕਿਉਂ ਚੜਾਈ ਹੈ। ਪਾਣੀ ਪੂਣੀ ਭਰ ਲਓ, ਭੁੱਲ ਨਾ ਜਾ, ਗਰਮੀ ਹੈ।
ਹਾਂ, ਨਹੀਂ, ਹਾਂ, ਕੀ ਕਹਿੰਦੇ ਆ, ਇਹ ਨਾ ਇੱਕ ਕਲੱਬ ਆ ਪੈਰਿਸ ਦਾ, ਉਹ ਰਾਈਡਾਂ ਕਰਾਉਂਦਾ। ਆਪਦੀ ਮਰਜ਼ੀ ਨਾਲ ਨਹੀਂ ਅਸੀਂ ਮਤਲਬ ਕੀ ਕਰ ਰਹੇ ਰਾਈਡ, ਇੱਕ ਉਹ ਆ, ਇਵੈਂਟ ਆ ਇਹ।
ਇਵੈਂਟ ਚੱਲਦੀ ਹੈ?
ਹਾਂ, ਇਵੈਂਟ।
ਕਿਹੜੀ ਕੰਪਨੀ ਦੀ?
ਇਹ ਔਡੈਕਸ, ਔਡੈਕਸ ਰੈਂਡੋਨੀਅਰ।
ਅਦਰ ਸਟੇਟ ਵੀ ਜਾਂਦੇ ਹੋ?
ਹਾਂ, ਉੱਥੇ ਜਿੱਥੇ ਹੁੰਦਾ ਵੀ ਇਵੈਂਟ ਉੱਥੇ ਚਲੇ ਜਾਈਦਾ, ਜਿੱਥੇ ਰੱਖਦੇ ਆ।
ਬਾਈ ਲੈ ਰਿਹਾ ਜਾਣਕਾਰੀ ਸਾਡੇ ਇਵੈਂਟ ਬਾਰੇ।
ਕਿੰਨੇ ਮਰਜ਼ੀ ਟਾਈਮ ਚ ਲਾ ਲਓ, ਟਾਈਮ ਉਨੇ ਟਾਈਮ ਚ ਲਾਉਣਾ ਹੁੰਦਾ। ਇਹ ਚੀਜ਼ ਤੁਸੀਂ ਕਰਦੇ ਹੋ ਨਾ ਕੁਛ?
ਆਪਣੀ ਸਕਰੀਨ 'ਚ ਜਿਹੜਾ ਬਾਈ ਹੁਣ ਅਮਨ ਔਲਖ ਆ।
ਹਾਂਜੀ।
ਤੇਰੀ ਵੀਡੀਓ ਬਣਾਈ ਜਾਂਦਾ।
ਅੱਛਾ।
ਇਹ ਬਾਈ ਰੇਸ ਅਕ੍ਰੋਸ ਅਮਰੀਕਾ ਇਹਨੇ ਕੁਆਲੀਫਾਈ ਕੀਤਾ ਵਾ। ਉਹਦੇ 605 ਕਿਲੋਮੀਟਰ ਦੱਸਿਆ ਸੀ ਨਾ ਤੁਸੀਂ?
ਹਾਂ, 605 ਕਿਲੋਮੀਟਰ ਦੀ ਸੀਗੀ।
605 ਕਿਲੋਮੀਟਰ ਦੀ ਰੇਸ ਹੁੰਦੀ ਆ ਉਹ।
ਰੇਸ ਕੁਆਲੀਫਾਈ ਰਾਉਂਡ ਹੁੰਦਾ ਹੈਗਾ ਉਹ। ਜਿਹੜੀ ਰੇਸ ਹੁੰਦੀ ਆ, ਉਹ 1200 ਕਿਲੋਮੀਟਰ ਦੀ ਹੈਗੀ।
ਪਰ ਉਹ ਵੀ ਰੇਸ।
ਹੁਣ ਬੋਲ ਦੋ।
ਹਾਂ, ਜਿਹੜੀ ਇੱਕ ਰੇਸ, ਜਿਹੜੀ ਰੇਸ ਅਕ੍ਰੋਸ ਅਮਰੀਕਾ ਵਾਸਤੇ ਨਾ ਕੁਆਲੀਫਾਈ ਰਾਉਂਡ ਕਰਾਉਂਦੇ ਨੇ ਇਹ, ਉਹਦਾ ਨਾਮ ਹੈਗਾ ਸ਼ਿਵਾਲਿਕ ਸਿਗਨੇਚਰ ਹੈ ਨਾ ਸਰ, ਸ਼ਿਵਾਲਿਕ ਸਿਗਨੇਚਰ 605 ਕਿਲੋਮੀਟਰ ਦੀ ਰੇਸ ਹੈਗੀ ਇਹ। ਇਹਦੇ 'ਚ ਉਹ ਆਪਦੇ ਊਨੇ ਤੋਂ ਸਟਾਰਟ ਕਰਦੇ ਨੇ, ਊਨੇ ਤੋਂ ਸਟਾਰਟ ਕਰਕੇ ਕਮਾਹੀ ਦੇਵੀ ਇੱਧਰ ਦੀ ਹੋ ਕੇ ਅੰਮ੍ਰਿਤਸਰ, ਪਠਾਨਕੋਟ, ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਲੁਧਿਆਣਾ, ਲੁਧਿਆਣੇ ਤੋਂ ਆਪਣਾ ਰੋਪੜ, ਰੋਪੜ ਤੋਂ ਫੇਰ ਵਾਪਸ ਊਨੇ ਖਤਮ ਹੁੰਦੀ ਹੈ ਇਹ ਜਾ ਕੇ।
ਐਲੀਵੇਸ਼ਨ ਕਿੰਨਾ ਕੁ ਬਣਦਾ ਉਹ 'ਚ?
ਐਲੀਵੇਸ਼ਨ ਬਾਈ ਬਾਹਲਾ ਵੀ ਨਹੀਂ ਹੈਗਾ ਨਜਾਇਜ਼, ਤਿੰਨ ਕੁ ਘਾਟ ਜੇ ਆਉਂਦੇ ਨੇਗੇ।
ਠੀਕ ਹੈ।
ਹਾਂ, ਵੀ ਹੈਗੇ ਨੇ ਤਿੰਨ ਕੁ ਘਾਟ ਜੇ ਨੇਗੇ।
ਓਕੇ, ਤੇ ਬਾਈ ਨੇ ਇਹ 27.5 ਘੰਟਿਆਂ 'ਚ ਪੂਰੀ ਕੀਤੀ ਵੀ ਆ।
ਨਹੀਂ, ਮੈਂ 24 ਘੰਟੇ।
ਸੌਰੀ, 24।
24 ਘੰਟੇ ਕੁਝ ਮਿੰਟਾਂ 'ਚ।
27 ਘੰਟੇ ਟਾਈਮ ਹੁੰਦਾ ਇਹਦਾ, ਹਨਾ?
27 ਘੰਟਿਆਂ ਤੋਂ ਪਹਿਲਾਂ ਪਹਿਲਾਂ ਤੁਸੀਂ ਕਰ ਲੈਂਦੇ ਹੋ ਤਾਂ ਤੁਸੀਂ ਐਲੀਜੀਬਲ ਹੋਵੋਗੇ ਰੇਸ ਅਕ੍ਰੋਸ ਅਮਰੀਕਾ ਵਾਸਤੇ।
ਓਕੇ, 27 ਘੰਟੇ ਵਿੱਚ ਪੂਰੀ ਕਰਨੀ ਹੁੰਦੀ ਆ ਤੇ ਬਾਈ ਨੇ 24.5 ਘੰਟਿਆਂ ਦੇ ਵਿੱਚ ਫਿਨਿਸ਼ ਕੀਤੀ ਵੀ ਆ।
ਚਲੋ ਜੀ, ਹੁਣ ਕਹਿੰਦੇ ਬਾਈ ਕਹਿੰਦੇ ਕਰੀਏ ਗਰੁੱਪ ਫੋਟੋ। ਬਾਈ ਗਗਨ ਵਰਗੇ। ਬਾਈ ਮੈਂ ਹੈਲਮਟ ਰਹਿ ਗਿਆ ਮੇਰਾ ਇਕੱਲਾ। ਹੈਲਮਟ ਤਾਂ ਨਹੀਂ ਭੁੱਲਦੇ ਯਾਰ। ਸਮਾਂ ਹੋ ਗਿਆ 6:30 ਵਜੇ ਦਾ ਤੇ ਸਾਡੀ ਹੋ ਗਈ ਸੀਗੀ ਲਗਭਗ ਵੀ 285 86 ਕਿਲੋਮੀਟਰ ਸਾਡੀ ਕੰਪਲੀਟ ਹੋ ਗਈ ਆ।
ਹਾਂਜੀ।
125 ਕਿਲੋਮੀਟਰ ਰਹਿ ਗਈ ਆ। ਤੇ ਇੱਥੇ ਭਵਾਨੀਗੜ੍ਹ ਬਾਈ ਰਮਨ, ਇਹ ਵੀ ਬਾਈ ਸਾਈਕਲਿੰਗ ਕਰਦਾ ਤੇ ਇਹਨਾਂ ਕੋਲੇ ਰੁਕੇ ਸੀਗੇ ਘੰਟਾ ਘੜੀ, ਇਹਨਾਂ ਕੋਲੇ ਆਰਾਮ ਕਰਕੇ ਤੇ ਹੁਣ ਤੁਰਨ ਲੱਗੇ ਆ। ਤੇ ਬਾਈ ਨੇ ਬੜੀ ਸੇਵਾ ਪਾਣੀ ਕੀਤਾ, ਸਾਨੂੰ ਲੱਸੀ ਲੁੱਸੀ ਪੀਤੀ ਅਸੀਂ, ਬਹੁਤ ਆਨੰਦ ਆਇਆ ਬਾਈ ਨਾਲ ਗੱਲਾਂ ਬਾਤਾਂ ਕਰਕੇ।
ਕੋਈ ਚੱਕਰ ਨਹੀਂ। ਤੇ ਅੱਗੇ 600 ਵਾਲੇ ਵੀ ਇਕੱਠੇ ਆਪਾਂ। ਹਾਂਜੀ।
ਹਾਂ, ਠੀਕ ਹੈ ਬਾਈ। ਤੇ ਬਾਈ ਬਹੁਤ ਬਹੁਤ ਧੰਨਵਾਦ। ਇਹ ਬਾਈ ਦੀ ਸ਼ਾਪ ਆ ਭਵਾਨੀਗੜ੍ਹ, ਮੋਬਾਈਲ ਅਸੈਸਰੀ ਦੀ, ਬਾਵਾ ਮੋਬਾਈਲ ਅਸੈਸਰੀ। ਬਾਈ ਦਾ ਨਾਮ ਹੈਗਾ ਰਮਨ ਬਾਵਾ। ਸਮਾਂ ਵੱਜ ਗਿਆ 10, ਰਾਤ ਦੇ 10 ਵੱਜ ਗਏ ਆ। ਤੇ ਆਹ ਹੰਡਿਆਏ ਦਾ ਆਊਟਲੈਟ ਆ, ਸ਼ਾਪਿੰਗ ਆਊਟਲੈਟ। ਲਾਈਟਿੰਗ ਲੂਟਿੰਗ ਪੂਰੀ ਫੁੱਲ ਕੀਤੀ ਵੀ ਇੱਥੇ। ਤੇ ਉਹ ਅੱਗੇ ਗਗਨ ਚੱਲਿਆ ਚੋਬਰ ਸਾਡਾ। ਪ੍ਰਬੰਧ ਵੀ ਸੋਹਣੇ ਕੀਤੇ ਹੋਏ ਸੀਗੇ ਬਾਈ ਦਾਰੇ ਦੇ, ਰਿਫਰੈਸ਼ਮੈਂਟ ਦਾ ਤੇ ਸਾਰਾ ਕੁਝ ਓਕੇ ਸੀਗਾ, ਸਾਰੇ ਪ੍ਰਬੰਧ। ਤੇ ਇੱਕ ਬਾਈ ਜਿਹੜਾ ਅਮਨ ਔਲਖ ਹੈ, ਮਾਨਸਾ ਤੋਂ ਮੁੰਡਾ ਉਹ, ਉਹਨਾਂ ਨੇ ਰੇਸ ਅਕ੍ਰੋਸ ਅਮਰੀਕਾ ਦੇ ਵਿੱਚ ਕੁਆਲੀਫਾਈ ਕੀਤਾ ਸੀ ਉਹਨਾਂ ਨੇ ਰੇਸ ਅਕ੍ਰੋਸ ਅਮਰੀਕਾ ਲਈ, ਤੇ ਉਹਦੇ ਬਾਰੇ ਵੀ ਬਾਈ ਨੇ ਜਾਣਕਾਰੀ ਦਿੱਤੀ ਆ। ਆਹ ਹੈਗਾ ਜੀ ਸਾਡਾ ਗਰੁੱਪ PB04 Cycling Lovers। ਅੱਜ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਨ ਹੈ ਤੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ, ਸ਼ਹੀਦ ਭਗਤ ਸਿੰਘ ਜੀ ਨੂੰ ਯਾਦ ਕੀਤਾ ਤੇ ਚਾਹ ਪੀਤੀ ਹੈ। ਤੇ ਨਾਲੇ ਜਿਹੜਾ ਅਸੀਂ 16 ਨਵੰਬਰ ਨੂੰ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਸ਼ਹੀਦੀ ਦਿਹਾੜੇ ਤੇ ਆਪਾਂ ਕਰਾਉਣੀ ਆ, ਰਾਈਡ ਕਰਾਉਣੀ ਆ, ਉਹਦੇ ਬਾਰੇ ਵਿਚਾਰ ਚਰਚਾ ਹੋਈ ਆ। ਤੇ ਕੱਲ੍ਹ ਦੀ BRM ਬਾਰੇ ਹੁਣ ਜਦੋਂ ਵੀਡੀਓ ਦੇ ਅੰਤ ਕਰਾਂਗੇ, ਉਹਦੇ ਬਾਰੇ ਉਹਦੇ ਵਿੱਚ ਪਾਵਾਂਗੇ ਚਾਨਣਾ। ਵਧੀਆ ਰਹੀ ਕੱਲ੍ਹ ਦੀ ਰਾਈਡ, ਨਜ਼ਾਰਾ ਆਇਆ 400 ਕਿਲੋਮੀਟਰ ਲਾ ਕੇ। ਤੇ ਹੁਣ ਕਰਦੇ ਹਾਂ ਆਪਾਂ ਵੀਡੀਓ ਦੀ ਸਮਾਪਤੀ। BRM ਕੱਲ੍ਹ ਲਾਈ ਸੀਗੀ 27 ਤਰੀਕ ਨੂੰ, ਅੱਜ 28 ਤਰੀਕ ਹੈ। 28 ਦਾ ਹੁਣ ਆਥਣ ਹੋ ਗਿਆ, ਮੈਂ ਚੱਲ ਰਿਕਵਰੀ ਰਾਈਡ ਲਾ ਕੇ ਆਉਣੇ ਆ। ਤੇ 400 ਕਿਲੋਮੀਟਰ ਦੀ ਰਾਈਡ ਸੀਗੀ, ਕੱਲ੍ਹ ਸਵੇਰੇ 5:15 ਵਜੇ ਸਟਾਰਟ ਕੀਤੀ ਸੀ ਤੇ ਮੈਂ ਤੇ ਗਗਨ ਨੇ 19 ਘੰਟਿਆਂ ਦੇ ਵਿੱਚ ਉਹ ਫਿਨਿਸ਼ ਕਰਤੀ ਸੀਗੀ। ਰਾਤ 12:15 ਵਜੇ ਅਸੀਂ ਫਿਨਿਸ਼ ਕਰਤੀ ਸੀਗੀ, ਉਸ ਤੋਂ ਬਾਅਦ ਵਿੱਚ ਘਰੇ ਆਏ ਆ।
ਸਾਰੇ ਜਿਹੜੇ ਮਤਲਬ ਆਪਾਂ ਸਟਾਰ ਸਾਈਕਲਿਸਟ ਕਹਿ ਸਕਦੇ ਹਾਂ, ਜਿਵੇਂ ਅਮਨ ਹੋ ਗਿਆ, ਗੁਰਕੀਰਤ ਹੋ ਗਿਆ, ਬਾਈ ਕਰਮਜੀਤ ਸਿੱਧੂ ਵਰਗੇ ਹੋ ਗਏ ਤੇ ਬਾਈ ਚਰਨ ਕਮਲ ਹੋ ਗਿਆ, ਉਹ ਤੋਂ ਬਾਅਦ ਬਾਈ ਗਿੱਦੜਬਾਹੇ ਵਾਲੇ ਸੀਗੇ ਤੇ ਬਰਨਾਲੇ ਵਾਲਾ ਬਾਈ ਰਾਹੁਲ ਮੈਨਨ ਸੀਗਾ। ਬੜਾ ਆਨੰਦ ਆਇਆ। ਸਾਡਾ 10 ਕੁ ਜਣਿਆਂ ਦਾ ਗਰੁੱਪ ਸੀਗਾ। ਉਹ 10 ਜਣਿਆਂ ਦੇ ਵਿੱਚ ਨਾ ਅਸੀਂ ਮਤਲਬ ਜਿਹੜਾ ਪ੍ਰੋਪਰ ਡਰਾਫਟਿੰਗ ਕਹਿੰਦੇ ਆਪਾਂ, ਪ੍ਰੋਪਰ ਡਰਾਫਟਿੰਗ ਅਸੀਂ ਕੱਲ੍ਹ ਕੀਤੀ। ਅਸੀਂ ਸਿੱਖੀ ਮਤਲਬ ਉਹਨਾਂ ਤੋਂ, ਸਾਨੂੰ ਬੜਾ ਵਧੀਆ ਸਿੱਖਣ ਨੂੰ ਡਰਾਫਟਿੰਗ ਨੂੰ ਕਿਹਨੂੰ ਕਹਿੰਦੇ ਆ। ਪਹਿਲਾਂ ਅਸੀਂ ਇਦਾਂ ਕਦੇ ਲੰਮੀ ਰਾਈਡ ਮਤਲਬ ਗਰੁੱਪ ਦੇ ਵਿੱਚ ਨਹੀਂ ਲਾਈ ਸੀ। ਮੈਂ ਤੇ ਗਗਨ ਤਾਂ ਲਾਉਂਦੇ ਰਹਿੰਦੇ ਆ ਚਲੋ, ਤੇ ਬੜਾ ਆਨੰਦ ਆਇਆ। BRM ਦਾ ਮਤਲਬ ਇਹ ਆ ਕਿ ਇੱਕ ਕੈਲੰਡਰ ਸਾਲ ਦੇ ਵਿੱਚ ਆਪਾਂ ਚਾਰ ਰਾਈਡਾਂ ਲਾਉਣੀਆਂ ਹੁੰਦੀਆਂ, 200 ਕਿਲੋਮੀਟਰ, 300 ਕਿਲੋਮੀਟਰ, 400 ਕਿਲੋਮੀਟਰ ਤੇ 600 ਕਿਲੋਮੀਟਰ। ਜਿਹੜਾ ਬੰਦਾ ਇਹ ਚਾਰ ਰਾਈਡਾਂ ਕੰਪਲੀਟ ਕਰ ਲੈਂਦਾ, ਲਾ ਦਿੰਦਾ ਸਮੇਂ ਦੇ ਵਿੱਚ, ਇਹਦਾ ਸਮਾਂ ਹੁੰਦਾ। ਜਿਵੇਂ ਇਹਦਾ ਆਪਣਾ ਕੱਲ੍ਹ 400 ਕਿਲੋਮੀਟਰ ਲਾਈ ਅਸੀਂ, ਤਾਂ 27 ਘੰਟਿਆਂ ਦੇ ਵਿੱਚ ਇਹਨੂੰ ਫਿਨਿਸ਼ ਕਰਨਾ ਸੀਗਾ ਰਾਈਡ ਨੂੰ, ਤੇ ਸਾਡੀ 19 ਘੰਟੇ ਦੇ ਵਿੱਚ ਸਮਾਪਤ ਹੋ ਗਈ ਸੀਗੀ। ਤੇ ਹੁਣ ਜਿਹੜੀ ਅਗਲੀ 600 ਕਿਲੋਮੀਟਰ ਆ, 600 ਕਿਲੋਮੀਟਰ ਵੀ ਅਸੀਂ ਜਲਦੀ ਲਾਵਾਂਗੇ। ਤੇ 600 ਕਿਲੋਮੀਟਰ ਦਾ ਟਾਈਮ ਮੇਰੇ ਖਿਆਲ 'ਚ 30 ਘੰਟੇ ਹੁੰਦਾ। 30 ਘੰਟਿਆਂ ਦੇ ਵਿੱਚ ਵਿੱਚ 600 ਕਿਲੋਮੀਟਰ ਕੰਪਲੀਟ ਕਰਨੀ ਹੁੰਦੀ ਆ। ਤੇ ਬੜਾ ਆਨੰਦ ਆਇਆ। ਗਰਮੀ ਜ਼ਰੂਰ ਸੀਗੀ, ਗਰਮੀ ਕੱਲ੍ਹ ਦਿਨੇ ਤੇ, ਪਰ ਰਾਤ ਨੂੰ ਮੌਸਮ ਠੀਕ ਹੋ ਗਿਆ ਸੀਗਾ। 6 ਵਜੇ ਤੋਂ ਬਾਅਦ ਚ ਗਰਮੀ ਘਟ ਗਈ ਸੀਗੀ ਤੇ ਹਵਾ ਠੰਡੀ ਹੋ ਗਈ ਸੀਗੀ, ਵਧੀਆ ਆਨੰਦ ਆਇਆ। ਉਸ ਤੋਂ ਬਾਅਦ ਚ ਫਿਰ ਤੜਕੇ ਤੜਕੇ ਵੀ ਅਸੀਂ ਖਿੱਚਤਾ। ਪਹਿਲਾ 100 ਕਿਲੋਮੀਟਰ ਅਸੀਂ 30 ਦੀ ਸਪੀਡ ਤੇ ਲਾਤਾ ਸੀਗਾ। ਪਹਿਲੇ 100 ਕਿਲੋਮੀਟਰ ਤੇ ਸਾਡੀ 30 ਦੀ ਐਵਰੇਜ ਸੀਗੀ। ਤੇ ਉਹ ਤੋਂ ਬਾਅਦ ਚ ਵਾਪਸੀ ਤੇ ਰਾਜਪੁਰੇ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ। ਟ੍ਰੈਫਿਕ ਦੇ ਜ਼ਿਆਦਾ ਹੋਣ ਕਰਕੇ ਉੱਥੇ ਜਾਮ ਬਹੁਤ ਤਕੜਾ ਲੱਗਿਆ ਵਾ ਸੀਗਾ। ਜਿਹੜਾ ਉਹ ਪੁਲ ਆ ਇੱਧਰ ਨੂੰ ਜਾਂਦਾ, ਅੰਬਾਲਾ ਦਿੱਲੀ ਨੂੰ ਜਾਂਦਾ ਉੱਥੇ, ਤੇ ਚੰਡੀਗੜ੍ਹੋਂ ਆਪਾਂ ਆਉਂਦੇ ਸੀ ਜਦੋਂ ਇੱਧਰੋਂ ਬਨੂੜ ਸਾਈਡ ਤੋਂ ਅਸੀਂ ਆ ਰਹੇ ਸੀਗੇ, ਰਾਜਪੁਰੇ ਦੇ ਵਿੱਚ ਵੜਨਾ ਸੀਗਾ ਤੇ ਟ੍ਰੈਫਿਕ ਦਾ ਬਹੁਤ ਤਕੜਾ ਜਾਮ ਲੱਗਿਆ ਸੀਗਾ। ਉਹਦੇ ਕਰਕੇ ਸਾਡੇ ਬੰਦੇ ਥੋੜ੍ਹੇ ਜਿਹੇ ਮਤਲਬ ਉਹ ਖਿੰਡ ਗਏ ਸੀਗੇ, ਜਿੱਥੋਂ ਜਿਹਨੂੰ ਜਗ੍ਹਾ ਮਿਲੀ ਉੱਧਰ ਦੀ ਨਿਕਲ ਗਏ ਸੀਗੇ ਉਹ। ਤੇ ਉਸ ਤੋਂ ਬਾਅਦ 'ਚ ਫਿਰ ਅਸੀਂ ਰਾਜਪੁਰੇ ਨਿਕਲਦੇ ਹੀ ਪੰਪ ਤੇ ਇਕੱਠੇ ਹੋ ਕੇ ਪਾਣੀ ਪੂਣੀ ਪੀ ਕੇ ਭਰ ਕੇ ਦੁਬਾਰਾ ਫਿਰ ਅਸੀਂ ਸਟਾਰਟ ਕੀਤੀ ਤੇ ਭਵਾਨੀਗੜ੍ਹ ਤੱਕ ਅਸੀਂ ਇਕੱਠੇ ਰਹੇ ਹਾਂ। ਭਵਾਨੀਗੜ੍ਹ ਆ ਕੇ ਫਿਰ ਮੈਂ ਥੋੜ੍ਹਾ ਜਿਹਾ ਮਤਲਬ ਕਿ ਉਹ ਹੁਣ ਚੋਬਰ ਆ, ਨਵੇਂ ਯੰਗ ਬਲੱਡ ਆ ਉਹ, ਤੇ ਭਵਾਨੀਗੜ੍ਹ ਤੋਂ ਬਾਅਦ ਮੈਂ ਫਿਰ ਥੋੜ੍ਹਾ ਜਿਹਾ ਸਲੋ ਕਰਤਾ ਸੀਗਾ ਕੰਮ। ਤੇ ਭਵਾਨੀਗੜ੍ਹ ਵੀ ਬਾਈ ਆਪਣਾ ਉਹ ਰਮਨ, ਉਹਨਾਂ ਨਾਲ ਪਹਿਲੀ ਮੁਲਾਕਾਤ ਹੋਈ ਤੇ ਬਹੁਤ ਸੇਵਾ ਕੀਤੀ ਉਹਨਾਂ ਨੇ। ਉਹਨਾਂ ਕੋਲੇ ਬੈਠ ਕੇ ਆਰਾਮ ਕੀਤਾ, ਲਗਭਗ ਅੱਧਾ ਪੌਣਾ ਘੰਟਾ ਉੱਥੇ ਆਰਾਮ ਕਰਕੇ ਫਿਰ ਥੋੜ੍ਹਾ ਜਿਹਾ ਰਿਕਵਰੀ ਲੈ ਕੇ ਤੇ ਫਿਰ ਅਸੀਂ ਦੁਬਾਰਾ ਰਾਈਡ ਸਟਾਰਟ ਕੀਤੀ ਸੀ ਮੈਂ ਤੇ ਗਗਨ ਨੇ। ਸੋ ਦੋਸਤੋ, ਹੁਣ ਵੀਡੀਓ ਦੀ ਕਰਦੇ ਹਾਂ ਸਮਾਪਤੀ।
ਸਾਡਾ ਵੀਡੀਓ ਬਣਾਉਣ ਦਾ ਸਿਰਫ ਔਰ ਸਿਰਫ ਇਹੀ ਮਕਸਦ ਹੈ ਕਿ ਲੋਕ ਸਾਈਕਲਿੰਗ ਦੇ ਨਾਲ ਜੁੜਨ, ਆਪਣੀ ਸਿਹਤ ਦਾ ਖਿਆਲ ਰੱਖਣ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸ਼ੁਰੂਆਤ ਦੀ ਲੋੜ ਹੁੰਦੀ ਹੈ, ਕੰਮ ਕੋਈ ਵੀ ਹੋਵੇ ਸ਼ੁਰੂਆਤ ਦੀ ਲੋੜ ਹੁੰਦੀ ਹੈ। ਚਾਹੇ ਤੁਸੀਂ 5 ਕਿਲੋਮੀਟਰ ਜਾਂ 10 ਕਿਲੋਮੀਟਰ, ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਇੱਕ ਵਾਰੀ ਸ਼ੁਰੂਆਤ ਕਰੋ ਤੇ ਬਹੁਤ ਬਹੁਤ ਤੁਹਾਨੂੰ ਆਨੰਦ ਆਊਗਾ। ਠੀਕ ਆ ਮਿੱਤਰੋ, ਜੁੜੇ ਰਹੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।